ਅਸੀਂ FLYING ਸਿੱਖਣ ਲੱਗੇ, ਮੈਂ ਨਹੀਂ ਸਿੱਖਣ ਲੱਗਿਆ ਸੀਗਾ। ਰਾਜਵੀਰ ਬਾਈ ਕਹਿੰਦੇ ਯਾਰ ਆਪਾਂ FLYING ਸਿੱਖਣੀ ਆ। ਮੈਂ ਕਿਹਾ ਬਾਈ ਸਿੱਖ ਲੈਂਦੇ ਹਾਂ, ਕੋਈ ਚੱਕਰ ਨਹੀਂ ਆਪਾਂ। ਜੇ ਬਾਈ ਨੂੰ ਬਹੁਤ ਸੀਗਾ, ਬਹੁਤ ਗੱਲਾਂ ਕਰਨੀਆਂ ਸੀ ਬਾਈ ਨੇ, ਬਹੁਤ ਸਰਚਿੰਗ, ਮਤਲਬ ਸਰਚ ਕਰੀ ਜਾਣਾ ਬੈਠੇ ਨੇ। ਮੈਂ ਗੱਡੀ ਚਲਾਉਣੀ, ਬਾਈ ਨੇ ਇੱਧਰ ਬੈਠੇ ਨੇ ਸਰਚ ਹੀ ਕਰੀ ਜਾਣਾ FLYING ਬਾਰੇ, ਰਾਈਡਿੰਗ ਬਾਰੇ, ਮੈਪ 'ਤੇ ਦੇਖੀ ਜਾਣੀ ਲੋਕੇਸ਼ਨਾਂ, ਕਿੱਥੇ ਘੁੰਮਣ ਦੇ ਲਈ, ਕਿੱਥੇ ਆਪਾਂ ਕੈਂਪਿੰਗ ਕਰ ਸਕਦੇ ਹਾਂ, ਕਿੱਥੇ ਜਾ ਸਕਦੇ ਹਾਂ, ਹੈ ਨਾ, ਕਿਹੜੀ ਨਵੀਂ ਜਗ੍ਹਾ। ਬਹੁਤ ਸੀਗਾ ਉਹਨੂੰ, ਬਹੁਤ ਜ਼ਿਆਦਾ ਸੀ, ਮੈਨੂੰ ਨਹੀਂ ਸੀਗਾ ਇੰਨਾ ਜ਼ਿਆਦਾ। ਮੈਨੂੰ ਉਹਨੇ ਲਾਇਆ, ਮੈਨੂੰ ਵੀ ਰਾਈਡਿੰਗ ਦਾ ਸੀਗਾ ਮਾੜਾ ਮੋਟਾ, ਪਰ ਇੱਕ ਹੁੰਦਾ ਨਾ ਬੰਦੇ ਨੂੰ ਯਾਰ ਵੀ ਅਸੀਂ ਹੁਣ ਜਿਵੇਂ ਇੱਕ ਮੈਂ ਤੁਹਾਡੇ ਨਾਲ ਫੋਟੋ ਸ਼ੇਅਰ ਕਰਦਾ, ਇਹ ਹੈਗੀ ਆ 2014, 13 14 ਦੀ ਆ ਸ਼ਾਇਦ, ਉਦੋਂ ਵੀ ਪਹਿਲਾਂ ਦੀ ਹੋਣੀ ਆ। ਇੱਥੇ ਅਸੀਂ ਰਾਈਡਿੰਗ 'ਤੇ ਆ ਬੁਲਟ ਸੀਗੇ ਸਾਡੇ ਕੋਲੇ, ਅਸੀਂ ਬੁਲਟਾਂ 'ਤੇ ਜਾਂਦੇ ਹੁੰਦੇ ਸੀ। 15 16 ਜਾਣੇ, 20 ਜਾਣੇ ਇਕੱਠੇ ਹੋ ਕੇ ਅਸੀਂ ਐਂ ਜਾਣਾ ਰਾਈਡ 'ਤੇ, ਅਤੇ ਉਹਨਾਂ ਦੇ ਵਿੱਚੋਂ ਘਟਦੇ ਘਟਦੇ ਕਰਦੇ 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 ਜਮਾਂ ਹੁਣ ਐਂਡ 'ਤੇ ਅਸੀਂ ਦੋ ਜਣੇ ਰਹਿ ਗਏ ਸੀਗੇ। ਅਤੇ ਉਹ ਇੱਕ ਮੁੰਡਾ ਜਗਰਾਉਂ ਦਾ ਹੁੰਦਾ ਸੀ ਰਾਜਦੀਪ, ਫਿਰ ਉਹ ਸੀਗਾ ਅਤੇ ਜਾਂ ਅਸੀਂ ਸੀਗੇ, ਬਸ ਦੋ ਜਾਂ ਤਿੰਨ ਜਣੇ ਰਹਿ ਗਏ ਐਂਡ 'ਤੇ। ਫਿਰ ਚਲੋ ਰਾਈਡਿੰਗ ਦਾ ਹੋ ਗਿਆ, ਚੱਲੀ ਜਾਂਦਾ ਹੈ ਨਾ, ਹੌਲੀ ਹੌਲੀ ਚੱਲ ਬੰਦੇ ਨੂੰ ਸ਼ੌਂਕ ਹੋ ਜਾਂਦਾ। ਫਿਰ ਜਿਹੜੀ ਆ FLYING ਦੀ ਮੈਂ ਗੱਲ ਕਰਦਾ ਸੀਗਾ ਵੀ FLYING ਕਰਨ ਲੱਗਣਾ, ਬਾਈ ਕਹਿੰਦੇ ਨਹੀਂ ਯਾਰ ਆਪਾਂ FLYING ਸਿੱਖਣੀ ਆ, ਚੱਲ ਤੂੰ ਵੀ, ਤੈਨੂੰ ਵੀ ਸਿਖਾਉਂਦੇ ਆ ਨਾਲ, ਤੂੰ ਵੀ ਸਿੱਖ। ਉਹ ਮੈਂ ਕਿਹਾ ਮੈਂ ਨਹੀਂ ਸਿੱਖਣਾ, ਮੈਨੂੰ ਬਹੁਤ ਡਰ ਲੱਗਦਾ ਹਾਈਟ ਤੋਂ, ਸਾਰਿਆਂ ਨੂੰ ਹੀ ਲੱਗਦਾ ਹੁੰਦਾ। ਮੈਂ ਕਿਹਾ ਮੈਂ ਨਹੀਂ ਯਾਰ, ਮੈਨੂੰ ਹਾਈਟ ਤੋਂ ਡਰ ਲੱਗਦਾ, ਮੈਂ ਕਿੱਥੇ ਤਾਂ ਹੋ ਜੇ ਉਹ ਕੁਛ ਹੋ ਜੇ ਹੈ ਨਾ, ਜਿਵੇਂ ਆਪਾਂ ਸਾਰੇ ਕਰਦੇ ਹੁੰਦੇ ਜਾਂ ਐਂ ਹੋ ਜਾਏ। ਉਹ ਨਹੀਂ ਨਹੀਂ ਕੁਛ ਨਹੀਂ ਹੁੰਦਾ, ਦੇਖੀ ਬਹੁਤ ਨਜ਼ਾਰਾ ਜੇ ਉਹ ਆ। ਚੱਲ ਅਸੀਂ ਪਟਿਆਲੇ, ਅਸੀਂ ਉੱਥੇ ਐਵੀਏਸ਼ਨ ਗਰਾਊਂਡ 'ਚ, ਚਲੋ ਉੱਥੇ ਸਾਡਾ ਮਿੱਤਰ ਹੀ ਹੈ ਧਨੌਲੇ ਤੋਂ, ਉਹ ਕਹਿੰਦਾ ਮੈਂ ਸਿਖਾਉਣਾ ਤੁਹਾਨੂੰ। ਅਸੀਂ ਬਈ ਲੱਗ ਗਏ ਉੱਥੇ FLYING ਸਿੱਖਣ ਲੱਗ ਗਏ। ਚਲੋ ਕਰਦੇ ਕਰਾਉਂਦੇ ਸਾਡੇ ਇੱਥੇ ਆਹ ਜਿਵੇਂ ਚੀਕਾਂ ਪੈ, ਨੀਲ ਪੈ ਸਾਡੇ, ਉਵੇਂ ਗਲਾਈਡਰ ਖਿੱਚ ਖਿੱਚ ਕੇ ਉੱਥੇ 8-10 ਦਿਨ 15 ਦਿਨ ਲਾ ਕੇ ਅਸੀਂ ਉਹ ਚੀਜ਼ ਸਿੱਖ ਲਈ। ਫਿਰ ਬਾਈ ਨੇ ਮੋਟਰ ਔਡਰ ਕੀਤੀ, ਪੈਰਾਮੋਟਰ ਔਡਰ ਕੀਤੀ ਇਟਲੀ ਤੋਂ, ਅਤੇ ਉਹ ਆਈ। ਬਾਈ ਕਹਿੰਦੇ ਪਹਿਲਾਂ ਆਪਾਂ ਇੱਕ ਲੈਂਦੇ ਹਾਂ ਅਤੇ ਦੇਖਦੇ ਹਾਂ ਫਿਰ ਕਿਵੇਂ ਜਿਹਾ, ਫਿਰ ਉਹ ਤੋਂ ਬਾਅਦ ਤੇਰੇ ਲਈ ਲਵਾਂਗੇ। ਅਤੇ ਚਲੋ ਜੀ ਅਸੀਂ ਪਹਿਲੇ ਅਸੀਂ ਚਲੋ ਉੱਥੇ ਟੇਕ ਆਫ ਕਰ ਲਿਆ, ਪਟਿਆਲੇ ਕੀਤਾ ਸੀਗਾ, ਨਹੀਂ ਪਟਿਆਲੇ ਤਾਂ ਇਕੱਲਾ ਉਵੇਂ ਰੱਸਾ ਬੰਨ੍ਹ ਕੇ ਅਸੀਂ ਉੜਦੇ ਉੜਦੇ ਰਹੇ। ਉਹ ਵੀ ਮੈਂ ਸ਼ੇਅਰ ਕਰਦਾ ਤੁਹਾਨੂੰ ਉੱਤੇ, ਲਿੰਕ ਸ਼ੇਅਰ ਕਰਦਾ ਉਹਦਾ ਵੀਡੀਓ ਦਾ, ਜਿਹੜੀ ਅਸੀਂ ਸਿੱਖੇ ਸੀਗੇ। ਅਤੇ ਉਹ ਕਰ ਕੁਰ ਕੇ ਅਸੀਂ ਉਹ ਤੋਂ ਬਾਅਦ ਜਿੱਦੇ ਸਾਡੇ ਫਸਟ ਟੇਕ ਆਫ ਸੀਗੇ, ਉਹ ਫਿਰ ਅਸੀਂ ਇੱਧਰ ਦਰਿਆ 'ਚ ਪਤਾ ਨਹੀਂ ਕਿੱਥੇ ਸਤਲੁਜ ਪਤਾ ਨਹੀਂ ਕਿਹੜੇ ਦਰਿਆ 'ਚ ਗਏ ਵੀ ਰੇਤੇ 'ਤੇ ਟੇਕ ਆਫ ਕਰਾਂਗੇ, ਜੇ ਡਿੱਗ ਪਏ ਸੱਟ ਤਾਂ ਨਹੀਂ ਲੱਗੂਗੀ, ਨਾਲੇ ਮੋਟਰ ਬਚ ਜੂਗੀ। ਉਦੋਂ ਮੋਟਰ ਆ ਗਈ ਸੀਗੀ ਨਵੀਂ ਬਾਈ ਵਾਲੀ। ਫਿਰ ਇਹ ਫਸਟ ਟੇਕ ਆਫ ਅਸੀਂ ਉੱਥੇ ਕੀਤੇ ਪਹਿਲੀ ਵਾਰ ਜਦੋਂ ਮਤਲਬ ਬਾਈ ਥੋੜ੍ਹੇ ਜਿਹੇ ਬਹੁਤ ਸਟਰੋਂਗ ਸੀਗੇ ਬਾਈ, ਮਤਲਬ ਮੈਂ ਡਰਦਾ ਹੁੰਦਾ ਸੀ ਹਰੇਕ ਚੀਜ਼ ਨੂੰ, ਮੈਂ ਰਾਈਡਿੰਗ ਨੂੰ ਵੀ ਪਹਿਲਾਂ ਡਰਦਾ ਸੀ, ਫਿਰ ਮੈਂ FLYING ਨੂੰ ਵੀ ਉਵੇਂ ਸੀਗਾ ਵੀ ਨਹੀਂ ਯਾਰ ਵੀ FLYING 'ਤੇ ਐਂ ਹੋ ਜੂ ਐਂ ਹੋ ਜੂ ਹੈ ਨਾ। ਪਰ ਬਾਈ ਨੇ ਕਰ ਕਰ ਕੇ ਨਹੀਂ ਨਹੀਂ ਆਪਾਂ ਕਰਦੇ ਹਾਂ ਕਰਦੇ ਹਾਂ। ਅਤੇ ਜਦੋਂ ਮੈਂ ਫਸਟ ਟੇਕ ਆਫ ਕੀਤਾ, ਮਤਲਬ ਜਦੋਂ ਫਸਟ ਟਾਈਮ ਤੁਸੀਂ ਉਹ ਮੋਟਰ ਪਾ ਕੇ ਭੱਜ ਕੇ ਰੇਸ, ਚਲੋ ਉਹਦੀ ਹੱਥ ਕੰਟਰੋਲ 'ਚ ਹੀ ਹੁੰਦੇ ਸਾਰੇ ਸੌਰੀ, ਸਾਰੇ ਕੰਟਰੋਲ ਹੱਥ 'ਚ ਹੀ ਹੁੰਦੇ ਨੇ। ਜਦੋਂ ਤੁਸੀਂ ਭੱਜ ਕੇ ਪਹਿਲੀ ਵਾਰ ਤੁਹਾਡੇ ਪੈਰ ਐਂ ਚੱਕੇ ਜਾਂਦੇ ਤੇ ਹਵਾ 'ਚ ਹੁੰਦੇ ਆ ਨਾ, ਉਹ ਫੀਲ, ਮਤਲਬ ਜਦੋਂ ਜਹਾਜ਼ ਟੇਕ ਆਫ ਕਰਦਾ ਉਦੋਂ ਚਲੋ ਤੁਸੀਂ ਕਵਰ ਬੈਠੇ ਹੁੰਦੇ ਆ ਸਾਰੇ ਅੰਦਰ, ਜਦੋਂ ਤੁਸੀਂ ਓਪਨ 'ਚ ਇਕੱਲੇ ਹੀ ਹੋ ਤੇ ਮੂਹਰੇ ਆ ਕੁਛ ਵੀ ਨਹੀਂ ਹੈਗਾ ਤੇ ਇੱਕਦਮ ਐਂ ਉੱਡਦੇ ਹੋ, ਉੱਪਰ ਜਾਂਦੇ ਹੋ, ਉਹ ਬਹੁਤ ਘੈਂਟ ਫੀਲ ਆ। ਉਹ ਜਿਨ੍ਹਾਂ ਨੇ ਕੀਤੀ ਆ ਫਲਾਈਂਗ, ਜਿਵੇਂ ਵੀਰ ਵੀਲਿੰਗ ਕਰਾਉਂਦੇ ਆ, ਉਹਨਾਂ ਨੂੰ ਪਤਾ ਵੀ ਕਿਵੇਂ ਦਾ ਉਹ ਹੁੰਦਾ। ਉਹੀ ਆ, ਉਹ ਗੱਲਾਂ ਬਹੁਤ ਨੇ। ਉਹ ਚੀਜ਼ ਸਿੱਖਣੀ, ਉਹ ਕਦੇ ਵੀ ਨਹੀਂ ਸਿੱਖਣੀ ਸੀ ਜ਼ਿੰਦਗੀ 'ਚ। ਜੇ ਆਪਾਂ ਵੈਸੇ ਆਪਾਂ ਆਮ ਦੇਖੀਏ ਜਾਂ ਹੁਣ ਬੰਦੇ ਜਿਹੜੇ ਸੁਣ ਰਹੇ ਆ, ਤਾਂ ਉਹ ਆਪਾਂ ਕਿੰਨੇ ਕੁ ਬੰਦੇ ਹਜੇ ਸੋਚ ਰਹੇ ਆ ਵੀ ਹਾਂ ਅਸੀਂ ਫਲਾਈਂਗ ਕਰਾਂਗੇ, ਅਸੀਂ ਫਲਾਈਂਗ ਸਿੱਖਾਂਗੇ। ਤੇ ਫਿਰ ਉਸ ਤੋਂ ਬਾਅਦ ਮੈਂ 4-5 ਕੁ ਟੇਕ ਆਫ ਕੀਤੇ ਮੈਂ ਇਕੱਲੇ ਨੇ।
ਦੇ ਦੇ ਰੇਸ, ਦੇ ਦੇ ਰੇਸ, ਦੇ ਦੇ, ਦੇ ਦੇ, ਗੁੱਡ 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 ਗੁੱਡ, ਦੇ ਦੇ, ਦੇ ਦੇ, ਚੱਕ ਦਾ, ਚੱਕ ਦਾ, ਵੈਰੀ ਗੁੱਡ, ਚੱਕ ਦਾ ਯਾਰ ਰੇਸ ਦੇ। ਓਕੇ ਆ, ਬਹੁਤ ਵਧੀਆ, ਵੈਰੀ ਗੁੱਡ ਯਾਰ, ਰੂਹ ਖੁਸ਼ ਕਰਤੀ। ਇਹਦਾ ਗੈਪ ਪਿਆ ਸੀ ਥੋੜੇ ਦਿਨਾਂ ਦਾ, ਗੈਪ ਕਾਫੀ ਸੀਗਾ ਇਹਦਾ ਹੁਣ ਹਨਾ, ਕੋਈ ਮਤਲਬ ਨਹੀਂ, ਪਰ ਬਹੁਤ ਵਧੀਆ, ਬਹੁਤ ਵਧੀਆ ਕਰ ਗਿਆ, ਗੁੱਡ।
ਗਰਾਊਂਡ ਹੈ ਨਹੀਂ ਜਾਂਦੀ ਨਾ, ਫਿਰ ਉਹ ਬਾਈ ਨੇ ਥੱਕ ਜਾਣਾ ਸੀਗਾ।
ਹਾਂ ਹਾਂ ਹਾਂ, ਨਹੀਂ ਨਹੀਂ, ਬਹੁਤ ਵਧੀਆ, ਓਕੇ ਆ। ਬਸ ਇੱਕ ਟੇਕ ਆਫ ਹੋ ਗਿਆ, ਬਸ ਓਕੇ, ਹੁਣ ਕਰ ਜੂ, ਕਰਾ ਦੇਣੇ ਹੁਣ ਆਪਾਂ ਵੱਧ ਤੋਂ ਵੱਧ।
ਭੱਜੇ ਬਹੁਤ ਵਧੀਆ।
ਬਹੁਤ ਹੀ ਵਧੀਆ। ਇਸ ਪਾਇਲਟ Sukhdarshan Singh. ਉਹ ਦੇਖੋ ਖੇਤਾਂ ਦੇ ਵਿੱਚ ਅੱਗਾਂ ਲੱਗੀਆਂ ਹੋਈਆਂ ਨੇ ਤੇ ਇੱਥੇ ਥਰਮਲ ਬਣ ਜਾਂਦੇ ਨੇ, ਥਰਮਲ ਇਹਦੇ ਵਿੱਚ ਗਲਾਈਡਰ ਆਪਣੇ ਆਪ ਉੱਪਰ ਨੂੰ ਜਾਂਦਾ। ਬਹੁਤ ਵਧੀਆ ਲੈਂਡ ਕਰੂਗਾ ਹੁਣ, ਲੈਂਡ ਕਰੂਗਾ ਬਾਈ। ਹਜੇ ਨਾ ਉਹਨੂੰ ਕਿਉਂ ਬੰਦ ਕਰਨ ਨੂੰ, ਗਾਂਹ ਲੰਘਾ ਦੋ ਥੋੜਾ ਜਿਹਾ, ਬੰਦ ਕਰ ਦੇ ਉਹਨੂੰ ਕਿ ਮੋਟਰ। ਬਹੁਤ ਵਧੀਆ, ਬਹੁਤ ਵਧੀਆ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਓਕੇ ਓਕੇ ਓਕੇ, ਪਰਫੈਕਟ। ਘਾਹ ਕਰ ਇਹਦੇ ਕਰਕੇ ਥੋੜਾ ਸਲਿੱਪ ਕਰਦਾ। ਰੈਡੀ, ਦੇ ਦੋ ਰੇਸ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਰੇਸ ਦੇ ਦੇ, ਬਹੁਤ ਵਧੀਆ। ਹੁਣ ਸਹੀ ਆ, ਬਸ ਕਰਾਉਣੇ ਆ ਤੇ ਦੋ ਤਿੰਨ ਹੋਰ। ਹਾਂ, ਬਹੁਤ ਵਧੀਆ, Okay report, okay take off. ਬੰਦ ਕਰ ਦੇ, ਕਹਿ ਦੋ ਮਾੜਾ ਜਿਹਾ, ਮਾੜਾ ਨੇੜੇ ਹੋ ਜਾ।
Very good. ਉੱਤੋਂ ਬ੍ਰੇਕ ਲਾਤੀ ਮਾੜੀ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਬਹੁਤ ਵਧੀਆ।
ਬਹੁਤ ਵਧੀਆ ਯਾਰ, ਉਹ ਤਾਂ ਬਹੁਤ ਵਧੀਆ ਟੇਕ ਆਫ ਕਰ ਗਿਆ।
ਉਹ ਥੋੜਾ ਮੂੰਹ ਬਹੁਤ ਸੁੱਕਦਾ ਯਾਰ, ਬਹੁਤ ਸੁੱਕਦਾ।
ਹਾਂ, ਮੂੰਹ ਸਕਦਾ ਉੱਪਰ ਜਾ ਕੇ, ਕਿਉਂਕਿ ਇੱਕ ਤਾਂ ਉਧਰ ਧੂੰਆਂ ਆ, ਅੱਗ ਲੱਗੀ ਹੋਈ ਆ, ਦੂਸਰਾ ਮੌਸਮ ਥੋੜਾ ਜਿਹਾ ਇਹਨਾਂ ਦਿਨਾਂ 'ਚ ਖੁਸ਼ਕ ਹੁੰਦਾ।
ਫਿਰ ਉਹਦੇ ਬਾਅਦ 'ਚ ਨਹੀਂ, ਮੈਂ ਦੋ ਕੁ ਵਾਰੀ ਡਿੱਗਿਆ ਮੈਂ ਉਹਦੇ ਤੋਂ। ਇੱਕ ਵਾਰੀ ਤਾਂ ਬਾਈ ਦਾ ਵੁਡਨ ਪ੍ਰੋਪੈਲਰ ਸੀਗਾ ਜਿਹੜਾ ਮੈਂ ਉਹ ਤੋੜਿਆ। ਇੱਕ ਵਾਰੀ ਬਾਈ ਨੇ ਕਾਰਬਨ ਫਾਈਬਰ ਦਾ ਪ੍ਰੋਪੈਲਰ ਸੀਗਾ, ਸਪੈਸ਼ਲੀ ਮੰਗਾਇਆ ਸੀ, ਉਹਦਾ ਥਰਸਟ ਜ਼ਿਆਦਾ ਹੁੰਦਾ। ਅਤੇ ਅਸੀਂ ਪਿੰਡ ਹੀ ਸੀਗੇ ਜਗਰਾਉਂ, FLYING ਕਰਨ ਲੱਗੇ। ਬਾਈ ਪਹਿਲਾਂ ਸ਼ਾਇਦ ਜਾ ਆਏ ਸੀ ਇੱਕ ਵਾਰੀ, ਮੈਨੂੰ ਕਹਿੰਦੇ ਆ ਜਾ ਹੁਣ ਤੂੰ ਆ ਜਾ। ਮੈਂ ਕਿਹਾ ਨਹੀਂ ਨਹੀਂ ਰਹਿਣਾ, ਊਂ ਹੀ ਆਏ ਜੇ ਹੁੰਦਾ। ਮੈਂ ਨਹੀਂ ਨਹੀਂ ਬਾਈ ਠੀਕ ਆ, ਨਹੀਂ ਨਹੀਂ ਤੁਸੀਂ, ਉਹ ਨਹੀਂ ਨਹੀਂ ਤੂੰ ਆ ਜਾ, ਕੁਛ ਨਹੀਂ ਹੁੰਦਾ। ਚੱਲ ਮੈਂ ਜਦੋਂ ਟੇਕ ਆਫ ਕਰਨ ਲੱਗਿਆ, ਉਹ ਇੱਕ ਹਵਾ ਦਾ ਹਿਸਾਬ ਹੀ ਹੁੰਦਾ ਉਹਦਾ ਵੀ, ਉਹ ਚਲੋ ਹਵਾ ਦਾ ਬੁੱਲਾ ਕੋਈ ਇੱਧਰ ਉੱਧਰ ਟੇਢਾ ਮੇਢਾ ਹੋਇਆ, ਇੰਨਾ ਉਦੋਂ ਪਤਾ ਵੀ ਨਹੀਂ ਸੀ ਬਾਹਲਾ। ਪਹਿਲਾਂ ਦੂਜੇ ਤੀਜਾ ਪਤਾ ਨਹੀਂ ਚੌਥਾ ਟੇਕ ਆਫ ਸੀ ਮੇਰਾ। ਉਹ ਥਰਸਟ ਰੇਸ ਵੱਧ ਦਿੱਤੀ ਗਈ, ਉੱਧਰੋਂ ਗਲਾਈਡਰ ਸਹੀ ਨਹੀਂ ਸੀਗਾ, ਉਹਨੇ ਘੁਮਾ ਕੇ ਮਾਰਿਆ ਐਂ ਸਿੱਧਾ ਹੀ ਥੱਲੇ, ਅਤੇ ਮੋਟਰ ਵੱਜੀ ਥੱਲੇ, ਨਾਲ ਹੀ ਪ੍ਰੋਪੈਲਰ ਟੁੱਟ ਗਿਆ ਕਾਰਬਨ ਫਾਈਬਰ ਦਾ।
ਬਹੁਤ ਵਧੀਆ।
ਅਤੇ ਬਸ ਇੱਕੋ ਹੀ ਪ੍ਰੋਪੈਲਰ ਸੀਗਾ। ਉਹ ਤੋਂ ਬਾਅਦ 'ਚ ਬਹਿ ਗਏ ਅਸੀਂ, ਚੱਕ ਕੇ ਚੱਕ ਕੇ ਮੋਟਰ ਲੱਦ ਕੇ ਗੱਡੀ 'ਤੇ, ਚਲੋ ਜੀ ਚਲੇ ਗਏ। ਉਹ ਫਿਰ ਐਂ ਹੋ ਗਿਆ ਵੀ ਮੈਨੂੰ ਐਂ ਹੋ ਗਿਆ ਯਾਰ ਇੰਨਾ ਨੁਕਸਾਨ ਹੋ ਗਿਆ। ਉਹ ਸੀਗਾ ਪਤਾ ਨਹੀਂ ਉਹ 50,000 ਦੇ ਨੇੜੇ ਸੀਗਾ ਪ੍ਰੋਪੈਲਰ ਉਹ। ਫਿਰ ਮੈਨੂੰ ਐਂ ਹੋਣ ਲੱਗਾ ਯਾਰ ਇੰਨਾ ਕੀ ਆ, ਇੱਕ ਸੈਕਿੰਡ 'ਚ ਐਂ ਇੰਨਾ ਨੁਕਸਾਨ ਹੋ ਗਿਆ। ਅਤੇ ਫਿਰ ਉਹ ਤੋਂ ਬਾਅਦ 'ਚ ਮੈਨੂੰ ਆਇਆ ਵੀ ਨਹੀਂ ਯਾਰ ਮੈਂ FLYING ਨਹੀਂ ਕਰਨੀ। ਫਿਰ ਦੁਬਾਰੇ ਉਹ ਮੰਗਾਇਆ ਬਾਈ ਨੇ, ਉਹ 2 ਬਲੇਡ ਸੀਗਾ, ਫਿਰ ਬਾਈ ਨੇ 3 ਬਲੇਡ ਪ੍ਰੋਪੈਲਰ ਮੰਗਾਇਆ ਕਾਰਬਨ ਫਾਈਬਰ ਦਾ। ਫਿਰ ਮੈਂ ਉਹਦੇ ਬਾਅਦ 'ਚ FLYING ਨਹੀਂ ਕੀਤੀ। ਮੈਂ ਕਿਹਾ ਨਹੀਂ ਬਾਈ ਮੈਂ ਨਹੀਂ FLYING ਕਰਨੀ, ਵੀ ਤੁਸੀਂ ਕਰੋ, ਐਵੇਂ ਉਹ ਨੁਕਸਾਨ ਕੋਈ ਮੋਟਰ ਟੁੱਟ ਜੇ ਜਾਂ ਆਪਦਾ ਨੁਕਸਾਨ ਹੋ ਜੇ, ਫਿਰ ਉਹੀ ਡਰ ਵਾਲੀ ਗੱਲ। ਪਰ ਉਸ ਤੋਂ ਬਾਅਦ ਜਿੰਨੇ ਟੇਕ ਆਫ ਕੀਤੇ, ਜਿੰਨੀਆਂ ਅਸੀਂ ਵੀਡੀਓ ਬਣਾਈਆਂ ਸਾਰੀਆਂ ਉਹ ਬਾਈ ਨੇ ਕੀਤੇ। ਵਿੱਚ ਦੀ ਸ਼ਾਇਦ ਨਹੀਂ, ਮੈਂ ਨਹੀਂ, ਫਿਰ ਨਹੀਂ ਮੈਂ ਉਸ ਤੋਂ ਬਾਅਦ ਟੇਕ ਆਫ ਨਹੀਂ ਕੀਤਾ ਮੈਂ ਕੋਈ। ਪਰ ਐਕਸਪੀਰੀਅੰਸ ਤਾਂ ਕੀਤਾ ਨਾ, ਤਿੰਨ ਬਾਈ ਨੇ FLYING ਸਿਖਾਈ ਨਾਲ ਲੱਗ ਕੇ, ਅਤੇ 3-4 ਟੇਕ ਆਫ ਕੀਤੇ ਮੈਂ, ਪਤਾ ਨਹੀਂ 1000 ਫੁੱਟ ਤੱਕ, ਮੈਂ 1000 ਫੁੱਟ 1000 ਮੀਟਰ ਤੱਕ, ਪਤਾ ਨਹੀਂ 1000 ਫੁੱਟ ਦਾ ਕਾਫੀ ਉੱਚਾ ਉਹ ਸੀ, ਹੈਗੀ ਆ ਵੀਡੀਓ ਮੈਂ ਪਾਈ ਹੋਈ ਆ, ਮੈਂ ਉਹਦਾ ਲੱਭ ਕੇ ਵਿੱਚ ਤੇ ਸ਼ੇਅਰ ਕਰੂੰਗਾ ਕਲਿੱਪ। ਉਹ ਬੜਾ ਬਹੁਤ ਘੈਂਟ ਐਕਸਪੀਰੀਅੰਸ ਸੀਗਾ। ਫਿਰ ਰਾਈਡਿੰਗ ਦੀਆਂ ਗੱਲਾਂ ਬਹੁਤ ਨੇ, ਮੈਂ ਨਾ ਤੁਹਾਨੂੰ ਹੁਣ ਆਹ ਵੀਡੀਓ ਲੈਂਥੀ ਬਾਹਲੀ ਹੋ ਜਾਣੀ ਆ ਅਤੇ ਟਾਈਮ ਵੀ ਬਹੁਤ ਹੋ ਗਿਆ। ਮੈਂ ਤੁਹਾਨੂੰ ਇੱਕ ਹੋਰ ਵੀਡੀਓ ਬਣਾਉਂਗਾ, ਫਿਰ ਉਹਦੇ 'ਚ ਜਿਵੇਂ ਹੁਣ ਜਿਵੇਂ ਗੱਲਾਂ ਚੱਲ ਪੈਂਦੀਆਂ ਨਾ, ਫਿਰ ਉਹ ਗਾਂਹ ਦੀ ਗਾਂਹ ਉਵੇਂ ਹੋ ਜਾਂਦਾ ਵੀ ਚੱਲ ਆਹ ਵੀ ਦੱਸਾਂ ਮੈਂ, ਆਹ ਵੀ ਦੱਸਾਂ। ਇਹ ਤਾਂ ਬਹੁਤ ਜ਼ਿਆਦਾ ਨੇ, ਬਹੁਤ ਜ਼ਿਆਦਾ ਗੱਲਾਂ ਨੇ, ਅਤੇ ਮੈਂ ਕੋਈ ਨਹੀਂ ਮੈਂ ਸ਼ੇਅਰ ਕਰੂੰਗਾ। ਹਾਂ, ਜਿਹੜੇ ਮੈਂ ਉਹੀ ਵਿੱਚ 'ਚ ਵੀ ਗੱਲ ਦੱਸੀ ਸੀ, ਕੁਛ ਕੁ ਬੰਦੇ ਨਾ ਵਿੱਚ ਪੁੱਠੇ ਸਿੱਧੇ ਕਮੈਂਟ ਬਹੁਤ ਕਰਦੇ ਆ, ਪਰ ਗੁੱਸਾ ਤਾਂ ਬਹੁਤ ਚੜ੍ਹਦਾ, ਅਤੇ ਪਰ ਫਿਰ ਉਹੀ ਆ ਵੀ ਗੁੱਸਾ ਪੀ ਕੇ ਬਾਈ ਦੇ ਫਿਰ ਮੈਨੂੰ ਬਾਈ ਦੀ ਗੱਲ ਯਾਦ ਆ ਜਾਂਦੀ ਆ ਵੀ ਸਟੇਜ 'ਤੇ ਨਾ ਬਾਈ ਹੁਣ ਜਿਵੇਂ ਕਰਦੇ ਹੁੰਦੇ ਵੀ ਸਟੇਜ 'ਤੇ ਬਹੁਤ ਬੰਦੇ ਮੂਹਰਿਓਂ ਪੁੱਠੇ ਸਿੱਧੇ, ਹਰੇਕ ਸਿੰਗਰ ਨੂੰ ਇਹ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ। ਚੱਲਦੇ ਸ਼ੋਅ 'ਚ ਕਈ ਬੰਦੇ ਨਾ ਕਿਤੇ ਕਿਤੇ ਹੁੰਦਾ ਉਹਨਾਂ ਦੀ ਕੋਈ ਹੋਰ ਹੀ ਬਾਹਰੋਂ ਆ ਕੇ ਤੀਜਾ ਬੰਦਾ, ਨਾ ਕੁੜੀ ਵਾਲੀ ਸਾਈਡੋਂ ਨਾ ਮੁੰਡੇ ਵਾਲੀ ਸਾਈਡੋਂ, ਵੈਸੇ ਹੀ ਆ ਕੇ ਕੋਈ ਇੱਧਰੋਂ ਭੋਰਨ ਲੱਗ ਜਾਂਦਾ, ਉਹ ਬਸ ਊਈਂ ਸਾਹਮਣੇ ਖੜ੍ਹਾ ਐਂ ਕਰੀ ਜਾਊਗਾ।
ਉਹ ਫਿਰ ਉੱਥੇ ਕੀ ਆ, ਉੱਥੇ ਤੁਹਾਨੂੰ ਗੁੱਸਾ ਆਉਣ ਲੱਗ ਜਾਂਦਾ। ਜਿਹੜਾ ਆਰਟਿਸਟ ਗਾ ਰਿਹਾ ਹੁੰਦਾ ਨਾ, ਉਹਨੂੰ ਐਂ ਹੁੰਦਾ ਵੀ ਮੈਂ ਇੰਨਾ ਜ਼ੋਰ ਲਾਈ ਜਾਂਦਾ, ਮੈਂ ਯਾਰ ਐਂ ਸਾਰਾ ਕੁਛ ਕਰੀ ਜਾਂਦਾ ਅਤੇ ਇਹ ਮੂਹਰੇ ਹੱਥ ਲਾਈ ਜਾਂਦਾ। ਉੱਥੇ ਕੀ ਆ, ਉੱਥੇ ਗੁੱਸਾ ਪੀਣਾ ਪੈਂਦਾ ਫਿਰ। ਉੱਥੇ ਤੁਹਾਨੂੰ ਉਹ ਬੰਦਾ ਇਗਨੋਰ ਕਰਨਾ ਪੈਂਦਾ ਵੀ ਉਹਨੂੰ ਛੱਡੋ। ਤੁਸੀਂ ਆਪਦਾ ਜਿਹੜੇ ਹੋਰ 500 ਬੰਦਾ ਬੈਠਾ, 1000 ਬੰਦਾ ਬੈਠਾ, ਜਿਹੜਾ ਤੁਹਾਨੂੰ ਸੁਣ ਰਿਹਾ, ਜਿਹੜਾ ਨੱਚ ਰਹੇ ਆ, ਜਿਹੜੇ ਇੰਜੋਏ ਕਰ ਰਿਹਾ, ਉਹਨਾਂ ਲਈ ਤਾਂ ਫਿਰ ਬਾਈ ਦਾ ਐਂ ਹੁੰਦਾ ਸੀ, ਉਹ ਯਾਰ ਆਪਾਂ ਇਹ ਤੋਂ ਕੀ ਲੈਣਾ, ਠੀਕ ਆ ਤੂੰ, ਇਹ ਬਥੇਰੇ ਆ ਜੇ ਡੇਲੀ ਆਪਾਂ ਨੂੰ ਬਥੇਰੇ ਬਥੇਰੇ ਟੱਕਰਦੇ ਆ। ਅਤੇ ਉਹ ਬਸ ਐਂ ਕਰਕੇ ਉਵੇਂ ਕਰ ਜਾਈਦਾ ਸੀਗਾ, ਗੁੱਸਾ ਪੀ ਜਾਈਦਾ ਸੀ। ਹੁਣ ਇਹੀ ਆ ਵੀ ਜਿਹੜੇ ਪੁੱਠੇ ਸਿੱਧੇ ਕਮੈਂਟ ਕਰਦੇ ਆ, ਕੁਛ ਨਹੀਂ, ਉਹ ਫਿਰ ਡਿਲੀਟ ਕਰ ਦਿਓ ਉਹਨਾਂ ਨੂੰ, ਉਹਨਾਂ ਨੂੰ ਬਲੋਕ ਕਰ ਦਿਓ ਅਤੇ ਆਪਦਾ ਗੁੱਸਾ ਪੀ ਲਓ ਬਸ, ਉਹਨਾਂ ਨੂੰ ਬੋਲੋ ਹੀ ਨਾ ਕੁਛ। ਬੈਠ ਕੇ ਨਾ ਇੱਦਾਂ ਕਮੈਂਟ ਕਰਨੇ ਪੁੱਠੇ ਸਿੱਧੇ ਸੌਖੇ ਹੁੰਦੇ ਆ, ਇੱਦਾਂ ਨਹੀਂ ਕਰੀਦਾ ਹੁੰਦਾ। ਸਿਆਣੇ ਬਿਆਣੇ ਤੁਸੀਂ ਸਾਰੇ ਹੀ ਸਿਆਣੇ ਬਿਆਣੇ ਹੋ, ਜਿਹੜਾ ਬੰਦਾ YouTube 'ਤੇ ਕਿਤੇ ਵੀ Instagram 'ਤੇ ਸਾਰੇ ਕਿਤੇ ਹੈਗਾ, ਉਹ ਸਾਰੇ ਸਿਆਣੇ ਬਿਆਣੇ ਹੀ ਆ। ਚਲੋ ਓਕੇ ਜੀ, thank you so much. Video ਮੈਨੂੰ ਲੱਗਦਾ ਕਾਫੀ ਲੰਬੀ ਬਣ ਗਈ ਅਤੇ ਠੀਕ ਆ ਜੀ, ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ 'ਚ। Thank you, bye bye.